ਨਜ਼ਦੀਕੀ ਪਿੰਡ ਕਾਈਨੌਰ ਵਿਖੇ ਬਲਵਿੰਦਰ ਸਿੰਘ ਰੋਡਾ ਦੇ ਗ੍ਰਹਿ ਵਿਖੇ ਬੈਲ ਗੱਡੀਆਂ ਅਤੇ ਹੋਰ ਪੰਜਾਬੀਅਤ ਖੇਡਾਂ ਤੇ ਲੱਗੀ ਪਾਬੰਦੀ ਹਟਾਉਣ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ। ਇਸ ਮੌਕੇ ਮਾਸਟਰ ਗੁਰਮੇਲ ਸਿੰਘ ਚੱਲੀਆਂ ਤੇ ਮਾਸਟਰ ਅਵਤਾਰ ਸਿੰਘ ਧਨੌਰੀ ਨੇ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਪੰਜਾਬ ਦੀਆਂ ਪੁਰਾਤਨ ਖੇਡਾਂ ਤੇ ਲੱਗੀ ਪਾਬੰਦੀ ਹਟਾਉਣ ਨੂੰ ਲੈ ਕੇ ਸਿਰਫ ਸਿਆਸਤ ਖੇਡਦਿਆਂ ਲਾਰੇ ਹੀ ਲਗਾਏ ਗਏ ਨੇ, ਪਰੰਤੂ ਮੌਜੂਦਾ ਸਰਕਾਰ ਨੇ ਪੁਰਾਤਨ ਖੇਡਾਂ ਨੂੰ ਮੁੜ ਸੁਰਜੀਤ ਕੀਤਾ, ਜਿਸ ਦੇ ਚੱਲਦਿਆਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਇਹ ਜਿਹੜੀਆਂ ਖੇਡਾਂ ਜੀ ਸਾਨੂੰ ਆਪਣੇ ਵਿਰਸੇ 'ਚ ਮਿਲੀਆਂ। ਪਹਿਲਾਂ ਸਾਡੇ ਗੁਰੂ ਨਾਨਕ ਦੇਵ ਜੀ ਨੇ ਹਲ ਵਾਹਿਆ, ਉਹ ਵੀ ਬਲਦਾਂ ਨਾਲ ਹੀ ਵਾਹਿਆ। ਤੇ ਸਾਡੇ ਬਜ਼ੁਰਗ ਖੇਤੀ ਕਰਦੇ ਰਹੇ, ਕਣਕਾਂ ਬੀਜਦੇ ਤੇ ਕਣਕ ਨੂੰ ਗਾਹੁੰਦੇ ਬੁੱਟਦੇ ਤੇ ਤੰਗਲੀ ਨਾਲ ਜ਼ਿਮੀਂਦਾਰ ਤੂੜੀ ਅਲੱਗ ਕਰ ਦਿੰਦਾ ਤਾ, ਦਾਣੇ ਅਲੱਗ ਕਰ ਦਿੰਦਾ ਤਾ। ਹੌਲੀ ਹੌਲੀ ਇਹ ਬਦਲਦੀ ਖੇਡ ਰੂਪ ਧਾਰ ਗਈ ਖੇਡਾਂ ਦਾ। ਖੇਡਾਂ ਦਾ ਵੀ ਸਰਦਾਰ ਬਖਸ਼ੀਸ਼ ਸਿੰਘ ਉਹਨਾਂ ਨੇ ਕਿਲ੍ਹਾ ਰਾਏਪੁਰ ਦੇ ਤੇ ਗਰਾਊਂਡ 'ਚ ਬੋਰਡ ਭਜਾ ਤੇ ਉੱਥੇ ਵੀ ਪ੍ਰਚਲਿਤ ਹੁੰਦੀ ਹੁੰਦੀ ਖੇਡ ਬੜੀ ਬਣ ਗਈ। ਬੜਾ ਕੁਛ ਹੋਇਆ ਇਹਨਾਂ ਖੇਡਾਂ 'ਚ ਗਾਉਂਦੇ ਜਾਏ ਨੇ। ਆਖਰਕਾਰ ਸਮਾਂ ਬੀਤਦਾ ਗਿਆ, ਬੀਤਦਾ ਗਿਆ, ਬੀਤਦਾ ਗਿਆ। ਇਹ ਕੋਈ 1997 ਕੁ ਦੀ ਗੱਲ ਹੈ ਜੀ, ਜਦੋਂ ਇਹਦੇ ਪਰ ਬੈਨ ਲੱਗਿਆ, ਫਿਰ ਬੰਦ ਹੋ ਗਈ ਖੇਡ। ਉਹਦੇ 8-10 ਸਾਲ ਲਗਾਤਾਰ ਖੇਡਾਂ ਫਿਰ ਭੱਜਦੀਆਂ ਰਹੀਆਂ, ਕਿਸੇ ਨੇ ਕੋਈ ਰੁਕਾਵਟ ਨਹੀਂ ਕਰੀ। 10 ਸਾਲ ਬਾਅਦ ਫਿਰ ਖੇਡ 'ਤੇ ਰੁਕਾਵਟ ਲੱਗ ਗਈ, ਫਿਰ ਤਕੜੀ ਰੁਕਾਵਟ ਲੱਗ ਗਈ। ਬੜੀਆਂ ਸਰਕਾਰਾਂ ਆਈਆਂ, ਬਦਲ ਬਦਲ ਕੇ ਸਰਕਾਰਾਂ ਆਈਆਂ। ਸਰਕਾਰਾਂ ਨੇ ਸਾਡੇ ਨਾਲ ਇਕੱਠ ਕਰਾਏ, ਵਿੱਚ ਆਏ, ਵਾਅਦੇ ਕਰੇ ਵੀ ਆਹ ਸੈਸ਼ਨ ਦੇ ਵਿੱਚ ਤੁਹਾਡੀ ਖੇਡ ਖੋਲ੍ਹ ਦਿੱਤੀ ਜਾਊਗੀ, ਪਰ ਸਾਡੀ ਗੱਲ ਤੱਕ ਨਹੀਂ ਹੋਈ। ਸੈਸ਼ਨ ਦੇ ਵਿੱਚ ਕਿਸੇ ਨੇ ਗੱਲ ਵੀ ਨਹੀਂ ਕਰੀ। ਸਾਡੇ ਭਾਗ ਚੰਗੇ, ਸਾਡੀ ਕਿਸਮਤ ਚੰਗੀ, ਸਾਡੇ NRI ਵੀਰ ਜੁੜ ਗਏ ਖੇਡਾਂ ਨਾਲ, ਸਾਡੀਆਂ ਭੈਣਾਂ ਜੁੜ ਗਈਆਂ, ਸਾਡੀਆਂ ਮਾਵਾਂ ਜੁੜ ਗਈਆਂ, ਸਾਡੀਆਂ ਬੱਚੀਆਂ ਜੁੜ ਗਈਆਂ। ਖੇਡ ਹੋਰ ਬੜੀ ਹੋ ਗਈ, ਖੇਡ ਵੱਡੀ ਹੋ ਗਈ। ਇੱਧਰ ਤਿੱਪੜ ਪੈਣ ਲੱਗ ਗਈ, ਕਿਉਂ ਪ੍ਰਸ਼ਾਸਨ ਰੋਕਣ ਲੱਗ ਗਿਆ ਜਾਂ ਸ਼ਿਕਾਇਤਾਂ ਆਉਣ ਲੱਗ ਗਈਆਂ, ਪ੍ਰਸ਼ਾਸਨ ਨੇ ਰੋਕਣੀ ਉਹਦੀ, ਖੇਡ ਰੁਕਣ ਲੱਗ ਗਈ। ਜਾਂ ਖੇਡ ਰੁਕੀ, ਫਿਰ ਬੜਾ ਦੁੱਖ ਹੋਇਆ, ਇਹ ਤਾਂ ਯਾਰ ਸਵਾਦੇ ਗਲ ਗਿਆ, ਖੇਡ ਦਾ ਸਾਰਾ ਖਤਮ ਹੋ ਗਿਆ, ਇਹਦਾ ਕੋਈ ਹੀਲਾ ਹੋਣਾ ਚਾਹੀਦਾ। ਫਿਰ ਪਰਮਾਤਮਾ ਸੁਣਦਾ ਜਦ ਫਿਰ ਅਸੀਂ ਆਪਣੀ ਦੁਆਵਾਂ ਕਰਦੇ ਹਾਂ ਨਾ। ਇਹ ਨਹੀਂ ਹੁੰਦਾ ਵੀ ਮੈਂ ਉੱਥੇ ਚਲੇ ਗਿਆ ਜੀ, ਫਲਾਣਾ ਉੱਥੇ ਚਲੇ ਗਿਆ, ਉਹ ਖੇਡ ਨੂੰ ਉਹ ਕਰਦਾ ਨਹੀਂ ਕਰਦਾ। ਜਿਹੜੇ ਘਰਾਂ ਬੈਠੇ ਆ ਨਾ, ਸਾਡੀਆਂ ਭੈਣਾਂ ਵੀ ਬੈਠੀਆਂ, ਮਾਵਾਂ ਬੈਠੀਆਂ, ਸਾਡੇ ਸਾਥੀ ਬੈਠੇ ਆ, ਉਹ ਵੀ ਵਾਹਿਗੁਰੂ ਨੂੰ ਯਾਦ ਕਰਦੇ ਤੇ ਉੱਠ ਕੇ, ਸੱਚੇ ਪਾਤਸ਼ਾਹ, ਇਹ ਬਲਦਾਂ ਦੀ ਖੇਡ ਖੋਲ੍ਹ, ਕਬੂਤਰਾਂ ਦੀ ਖੋਲ੍ਹ, ਘੋੜਿਆਂ ਦੀ ਖੋਲ੍ਹ, ਕੁੱਤਿਆਂ ਦੀ ਖੋਲ੍ਹ, ਇਹ ਬੰਦ ਕਰਦੇ ਹੁੰਦੇ ਆ, ਮੁਰਗੇ ਵੀ ਬੰਦ ਹੋ ਗਏ। ਤੇ ਚਲੋ ਅਸੀਂ ਇਕੱਠ ਵੀ ਕਰੇ ਆ, ਬੜਾ ਭਨੌੜਾ ਹੁਣ ਕਿੱਡਾ ਬੜਾ ਇਕੱਠ ਹੋਇਆ ਹੁਣ 29 ਤਰੀਕ ਨੂੰ। ਇਹ ਅਸੀਂ ਇਕੱਠ ਇਸ ਕਰਕੇ, ਜਿਹੜੇ ਸਾਡੇ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਸਤਿਕਾਰਯੋਗ ਨੇ, ਬਹੁਤ ਸਾਡੀ ਨੇੜੇ ਤੇ ਸੁਣੀ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ, ਕੁਲਤਾਰ ਸਿੰਘ ਜੀ ਸਪੀਕਰ ਸੰਧਵਾਂ, ਜੋ ਹੀ ਗਏ ਆ, ਬੜਾ ਸਾਥ ਦਿੱਤਾ ਵੀ ਫਿਕਰ ਨਾ ਕਰੋ, ਖੇਡ ਖੁੱਲੂਗੀ। ਜੱਗੀ ਨੇ ਮੁੰਡੇ ਨੇ ਬੜਾ ਉਪਰਾਲਾ ਕਰਿਆ, ਧੌਣ ਮੱਝ ਗਈ, ਬੜੀ ਨੱਠ ਭੱਜ ਕਰੀ। ਚਲੋ ਨੱਠ ਭੱਜ ਦਾ ਜਿਹੜੇ ਪਹਿਲੇ ਦੇ ਸਾਥੀ ਜਿਵੇਂ ਨਿੰਮੇ ਨਹੀਂ ਤੇ ਮੇਜਰ ਕੱਦੋਂ ਦਾ ਪ੍ਰਧਾਨ ਬਿੱਟੂ ਹੁਣ ਵੀ ਹੈ ਜਦ ਵੀ ਤੇ ਉਹ ਸਾਰੇ ਗਿੱਲ ਦਾ ਆਪਣਾ ਗੁਰੀ ਜਸਵਾਲ ਮੰਗਰ ਦਾ, ਇਹਨਾਂ ਨੇ ਜਾਣੀ ਮੁੰਡਿਆਂ ਨੇ ਸਾਡੇ ਵੀ ਇਲਾਕੇ ਦੇ ਇੱਕ ਦੋ ਵਿੱਚ ਜਿਵੇਂ ਸਰਪੰਚ ਸਰਬਜੀਤ ਵਿਦੇਸ਼ਾਂ ਦਾ ਬਾਬਾ ਦਾ ਤੇ ਵਿੱਚ ਬੰਦੇ ਹੋਰ ਵੀ ਇਹ ਵੀ ਜਾਂਦੇ ਰਹੇ, ਪਰ ਨਾ ਸੁਣ ਹੋਈ। ਪਰ ਫਿਰ ਰੱਬ ਨਹੀਂ ਸੁਣੀ ਸਾਡੀ। ਇਹ ਮੈਂ ਤਾਂ ਰੱਬ ਨੂੰ ਕਹੂੰਗਾ। ਸਰਕਾਰ ਬਣੀ ਆਪ ਦੀ, ਆਪ ਦੀ ਸਰਕਾਰ ਬਣ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਣ ਗਏ। ਜਦੋਂ ਅਸੀਂ ਉਹਨਾਂ ਕੋਲ ਗੱਲ ਜਾ ਕੇ ਕਰੀ, ਸਾਡੀ ਫਾਈਲ ਨਾ ਲੱਭੇ। ਇਹ ਪਰਮਜੀਤ ਸਿੰਘ ਜੀ ਬੱਤਾ ਐਡਵੋਕੇਟ ਜਨਰਲ ਪੰਜਾਬ, ਉਹਨਾਂ ਨੇ ਫਿਰ ਜੱਗੀ ਨਾਲ ਗੱਲ ਕਰਕੇ ਫਾਈਲ ਤੋੜ ਕੱਢੀ। ਉੱਥੋਂ ਫਿਰ ਗੱਲ ਚੱਲ ਪਈ। ਚਲਦੀ ਚਲਦੀ ਬੜੀਆਂ ਸ਼ਰਤਾਂ ਲੱਗਣ ਲੱਗ ਗਈਆਂ ਵੀ ਗੜ ਖੁੱਲ ਜਾਣੀ। ਉਹ ਮੈਂ ਕਿਹਾ, ਮੈਂ ਵੀ ਕਿਹਾ ਇੱਕ ਦੋ ਨੂੰ, ਮੈਂ ਬੁੱਗੇ ਨਾਲੇ ਸ਼ਰਤ ਲਾਉਣ ਲੱਗਿਆ ਤਾ। ਉਹ ਮੈਂ ਕਿਹਾ ਹੋ ਗਏ 20 ਸਾਲ 25 ਸਾਲ ਖੇਡ ਖੁੱਲਦੀ ਨਹੀਂ, ਖੁੱਲਣੀ ਰਹਿਣ ਦੇ। ਬੇਨਤੀ ਆ ਜੀ ਵੀ ਸਾਰੇ ਪੰਜਾਬ ਦੇ, ਸਾਰੇ ਪੰਜਾਬ ਨੂੰ, ਹਰਿਆਣੇ ਨੂੰ ਵੀ ਬੇਨਤੀ ਹੈ, ਰਾਜਸਥਾਨ ਨੂੰ ਵੀ ਬੇਨਤੀ ਹੈ ਕਿ ਉਹਨਾਂ ਦੇ ਵੀ ਬੱਚੇ ਆਉਂਦੇ, ਸਾਡੇ ਲੋਕ ਖਰੀਦਦੇ ਵਿਕਦੇ, ਉਰੇ ਆ ਕੇ ਉਹ ਤਾਂ ਹੀ ਵਿਕਦੇ। ਮਾਝਾ, ਮਾਲਵਾ, ਦੁਆਬਾ, ਪੁਆਧ, ਇਹ ਸਾਰੇ ਵੀਰ ਭੈਣਾਂ ਜਿਹੜੀਆਂ ਸ਼ੌਂਕ ਰੱਖਦੀਆਂ ਉਹ ਵੀ ਪਹੁੰਚਣ। ਅਸੀਂ ਪਹੁੰਚਣ ਬਾਰੇ ਬੇਨਤੀ ਕਰਦੇ ਹਾਂ। ਬਾਕੀ ਖੇਡ ਮੈਂ ਤੁਹਾਨੂੰ ਮੂਹਰਾ ਮੋਟੀ ਮੋਟੀ ਦੱਸਤੀ ਹੈ। ਇਹ ਖੇਡ ਦੇ ਇੱਥੇ ਦੇ ਬੰਦ ਹੋਈ, ਇਹ ਖਿਲਾਈ ਆ ਭਾਈ ਆਪ ਸਰਕਾਰ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਨਾ, ਸਰਕਾਰ ਦਾ ਹੀ ਧੰਨਵਾਦ ਕਰਨਾ ਕਿ ਭਾਈ ਤੁਹਾਡੀ ਮਿਹਰਬਾਨੀ। ਉਹਨਾਂ ਨੇ ਹੋ ਸਕਦਾ ਸਾਨੂੰ ਬਹੁਤ ਵੱਡਾ ਇੱਕ ਗਿਫਟ ਵੀ ਮਿਲੂਗਾ ਉੱਥੇ। ਮੈਂ ਗਿਫਟ ਵਾਲੇ ਦਾ ਕਲੀਅਰ ਕਰਨਾ ਨਹੀਂ ਚਾਹੁੰਦਾ। ਮਾਨ ਸਾਹਿਬ ਹੋ ਸਕਦਾ ਆਪਦੇ ਕਰ ਉਹਨਾਂ ਨਾਲ ਹੀ ਦੇਣ ਸਾਨੂੰ।
ਆਪਣੇ ਵਿਰਾਸਤੀ ਖੇਡਾਂ ਜਿਹੜੀ ਬੈਲ ਗੱਡੀਆਂ ਦੀ ਦੌੜ, ਕਬੂਤਰਬਾਜੀ ਮੁਕਾਬਲੇ ਅਤੇ ਸ਼ਿਕਾਰੀ ਕੁੱਤਿਆਂ ਦੀਆਂ ਜਿਹੜੀਆਂ ਦੌੜਾਂ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਿਹੜੇ ਸ਼ੌਂਕ ਵਜੋਂ ਜਿਹੜੇ ਮੁਕਾਬਲੇ ਕਰਵਾਏ ਜਾਂਦੇ ਆ। ਅੱਜ ਇਹਨਾਂ ਖੇਡਾਂ ਨੂੰ ਮੁੜ ਤੋਂ ਸੁਰਜੀਤ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਧੰਨਵਾਦ ਕਰਨ ਲਈ ਅਤੇ 29/7/2025 ਦਿਨ ਮੰਗਲਵਾਰ ਨੂੰ ਪਿੰਡ ਮਹਿਮਾ ਸਿੰਘ ਵਾਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਆ। ਇਸ ਖੁਸ਼ੀ ਦੇ ਵਿੱਚ ਸਾਰੇ ਹੀ ਸ਼ੌਕੀਨ ਵੀਰਾਂ ਨੂੰ ਪੂਰੇ ਉਤਸ਼ਾਹ ਦੇ ਨਾਲ ਉੱਥੇ ਪਹੁੰਚਣ ਦੀ ਅਪੀਲ ਵੀ ਕਰਦੇ ਹਾਂ। ਸਾਡੇ NRI ਵੀਰ ਯੂਨਾਈਟਿਡ ਬੈਲ ਦੌੜਾਕ ਕਮੇਟੀ ਦੇ ਤਮਾਮ ਅਹੁਦੇਦਾਰ ਵੀਰਾਂ ਵੱਲੋਂ ਵੀ ਅਪੀਲ ਕਰਦੇ ਹਾਂ, ਸਾਰੇ NRI ਭਰਾਵਾਂ ਵੱਲੋਂ ਅਪੀਲ ਕਰਦੇ ਹਾਂ, ਬੈਲ ਦੌੜਾਕ ਕਮੇਟੀ ਵੱਲੋਂ ਵੀ ਅਸੀਂ ਅਪੀਲ ਕਰਦੇ ਹਾਂ ਕਿ 29/7/2025 ਦਿਨ ਮੰਗਲਵਾਰ ਨੂੰ ਜਿਹੜਾ ਪਿੰਡ ਮਹਿਮਾ ਸਿੰਘ ਵਾਲਾ ਸਵੇਰੇ ਸਹੀ 10 ਵਜੇ ਪਹੁੰਚੋ ਜਾਂ ਆਪਾਂ ਇਹ ਖੁਸ਼ੀ ਦਾ ਇਜ਼ਹਾਰ ਕਰੀਏ।
ਦੱਸ ਦਈਏ ਕਿ 29 ਜੁਲਾਈ ਨੂੰ ਪਿੰਡ ਮਹਿਮਾ ਸਿੰਘ ਵਾਲਾ ਦੇ ਨੇੜੇ ਜ਼ਿਲ੍ਹਾ ਰਾਏਪੁਰ ਵਿਖੇ ਬੈਲ ਦੌੜਾਕ ਕਮੇਟੀ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਸਨਮਾਨ ਕੀਤਾ ਜਾਵੇਗਾ। jagbani ਟੀਵੀ ਦੇ ਲਈ ਮੋਰਿੰਡਾ ਤੋਂ ਕਮਲਜੀਤ ਅਰਨੌਲੀ ਦੀ ਰਿਪੋਰਟ।